ਫਰੀਦਕੋਟ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਬੀਤੀ ਕੱਲ ਸਾਦਿਕ ਦੇ ਵਿੱਚ ਗੁੰਡਾਗਰਦੀ ਦੀ ਤਸਵੀਰਾਂ ਸਾਹਮਣੇ ਆਈਆਂ ਸੀ ਅਤੇ ਉਸ ਤੋਂ ਕੁਝ ਦਿਨ ਪਹਿਲਾਂ ਫਰੀਦਕੋਟ ਦੇ ਆਰਾ ਕਲੋਨੀ ਦੇ ਨਜ਼ਦੀਕ ਬਣੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਕੁਆਟਰਾਂ ਦੇ ਵਿੱਚ ਘਰ ਦੇ ਵਿੱਚ ਜਾ ਕੇ ਕੁਝ ਗੁੰਡਾ ਵੱਲੋਂ ਭੰਨਤੋੜ ਕੀਤੀ ਗਈ ਸੀ, ਉਹ ਜੋ ਤਸਵੀਰਾਂ ਸਾਹਮਣੇ ਆਈਆਂ ਸੀ। ਇਹ ਜੋ ਤਸਵੀਰਾਂ ਹੁਣ ਸਾਹਮਣੇ ਆਈਆਂ ਫਰੀਦਕੋਟ ਦੇ ਆਰਾ ਕਲੋਨੀ ਦੀਆਂ ਨੇ, ਜਿੱਥੇ ਬੀਤੇ 3 ਦਿਨ ਪਹਿਲਾਂ ਕੁਝ ਲੋਕਾਂ ਵੱਲੋਂ ਘਰ ਦੇ ਵਿੱਚ ਹਮਲਾ ਕੀਤਾ ਗਿਆ ਸੀ ਅਤੇ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ ਸੀ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਕੋਈ ਜ਼ਮੀਨੀ ਮਾਮਲਾ ਹੈ ਤੇ ਇਸ ਤੋਂ ਪਹਿਲਾਂ ਵੀ ਉਹਨਾਂ ਦੇ ਲੜਕੇ ਦੀ ਕੁੱਟਮਾਰ ਕੀਤੀ ਗਈ ਸੀ ਅਤੇ ਹੁਣ ਫਿਰ 3 ਦਿਨ ਪਹਿਲਾਂ ਉਹਨਾਂ ਦੇ ਘਰ ਵਿੱਚ ਆ ਕੇ ਲੋਕਾਂ ਵੱਲੋਂ ਬੁਰੀ ਤਰ੍ਹਾਂ ਤੇਜ਼ ਹਥਿਆਰਾਂ ਨਾਲ ਭੰਨਤੋੜ ਕੀਤੀ ਗਈ ਹੈ, ਜੋ ਕਿ ਤਸਵੀਰਾਂ ਸਾਹਮਣੇ ਨਜ਼ਰ ਆ ਰਹੀਆਂ ਨੇ ਕਿ ਕਿਵੇਂ ਘਰ ਦੇ ਵਿੱਚ ਭੰਨਤੋੜ ਕੀਤੀ ਗਈ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ 3 ਦਿਨ ਦੇ ਹੋ ਚੁੱਕੇ ਨੇ, ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਇਸ ਸੰਬੰਧ ਦੇ ਵਿੱਚ ਫਰੀਦਕੋਟ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਲਦ ਹੀ ਕਾਰਵਾਈ ਕੀਤੀ ਜਾਵੇਗੀ ਕਿਉਂਕਿ ਉਹਨਾਂ ਦੀ ਜਾਂਚ ਚੱਲ ਰਹੀ ਹੈ। ਫਿਲਹਾਲ ਇਹ ਮੂੰਹ ਬੋਲ ਦੀਆਂ ਤਸਵੀਰਾਂ ਫਰੀਦਕੋਟ ਤੋਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਦੋ ਘਰਾਂ ਦੇ ਵਿੱਚ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ। ਤੁਸੀਂ ਵੀ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਪੀੜਤ ਪਰਿਵਾਰ।
ਤੇ ਦੋਨੇ ਮਾਵਾਂ ਧੀਆਂ ਆਏ, ਇੰਨੇ ਦਾਰੂ ਪੀ ਕੇ ਆਏ ਆ, ਡੱਕ ਕੇ ਬਿਲਕੁਲ ਨਸ਼ਾ ਕਰਕੇ ਚੰਗੀ ਤਰ੍ਹਾਂ, ਤੇ ਸਾਰਾ ਘਰ ਦਾ ਨਾਸ ਮਾਰਤਾ ਸਾਡਾ। ਮੁੰਡਾ ਮਾਰਿਆ ਇਹਨਾਂ ਨੇ, ਇੰਨਾ ਬੁਰਾ ਹਾਲ ਕੀਤਾ ਸਾਡੇ ਘਰ ਦਾ, ਪੁੱਛੋ ਹੀ ਨਾ।
ਰੌਲਾ ਕੀ ਹੈਗਾ ਜਿਹਦੇ ਕਾਰਨ ਕਰਕੇ ਵੀ ਤੁਹਾਡੇ ਆਏ ਆ?
ਰੌਲਾ ਇੱਕ ਤਾਂ ਇਹ ਡੇਰੇ ਦਾ ਮਹੀਨੇ ਹੋ ਗਏ।
ਅੱਛਾ।
2 ਮਹੀਨੇ ਤੋਂ ਬਾਅਦ ਫੇਰ ਆ ਗਏ।
ਅੱਛਾ, ਕਿੰਨੇ ਕੁ ਜਣੇ ਸੀਗੇ?
ਇਹ ਹੈਗੇ ਸੀ 8-10 ਜਣੇ।
8-9 ਜਣੇ ਹੈਗੇ ਆ।
ਤੇ ਕੋਲੇ ਕੀ ਸੀ ਉਹਨਾਂ ਦੇ?
ਕੋਲੇ ਕਿਰਪਾਨਾਂ ਸੀਆਂ, ਕਾਪੇ ਸੀਗੇ, ਬੰਦੂਕ ਵੀ ਸੀ।
ਕਿਰਪਾਨੇ, ਡੰਡੇ।
ਅੱਛਾ, ਤੇ ਫਿਰ
ਜੇ ਅਸੀਂ ਨਾ ਕੋਈ ਹੁੰਦਾ ਘਰੇ ਤਾਂ ਸਾਨੂੰ ਤਾਂ ਮਾਰ ਦਿੰਦੇ ਵੀਰੇ। ਸਾਡੀ ਤਾਂ ਬੇਨਤੀ ਹੈ ਵੀਰੇ, ਸਾਨੂੰ ਇਨਸਾਫ ਚਾਹੀਦਾ।
ਤੇ ਪੁਲਿਸ ਕੋਲ ਗਏ ਸੀ, ਪੁਲਿਸ ਕੀ ਆਂਦੀ ਹੈ?
ਪੁਲਿਸ ਆਂਦੀ ਹੈ, ਇਹਨਾਂ ਨੂੰ ਤਾਂ ਚੱਕੇ ਤਾਂ ਲੈ ਕੇ ਹੀ ਨਹੀਂ ਜਾਂਦੀ।
ਬਸ ਉਹੀ ਗੇੜਾ ਮਾਰ ਕੇ ਚਲੇ ਜਾਂਦੇ ਹੈਗੇ ਆ।
ਗੇੜਾ ਮਾਰ ਕੇ ਤੁਰ ਜਾਂਦੀ ਹੈ। ਇਹ ਤਾਂ ਜਨੂੰ ਚੱਕੇ ਫਿਰ ਤਾਂ ਸਾਨੂੰ ਵੀ ਪਤਾ ਲੱਗੇ ਵੀ ਚੱਕੇ ਤਾਂ ਸਹੀ। ਇਹਨਾਂ ਨੂੰ ਚੱਕੋ ਤਾਂ ਸਹੀ ਤੁਸੀਂ, ਸਾਡੇ ਘਰ ਦਾ ਇਨਸਾਫ ਤਾਂ ਦਿਖਾਓ।
ਤੇ ਇਹਦਾ ਤੁਹਾਡਾ ਬੇਟਾ ਹੁਣ ਕਿੱਥੇ ਰਹਿੰਦਾ ਹੈ?
ਬੇਟਾ ਮੇਰਾ ਗਿਆ ਹੋਇਆ, ਬਾਹਰ ਗਿਆ ਹੋਇਆ ਸੀਗਾ।
ਅੱਛਾ।
ਮੁੜ ਕੇ ਹਜੇ ਮਿਲਿਆ ਨੀ ਗਾ, ਆਂਦਾ ਮੈਂ ਭਾਲਿਆ ਵੀ ਇਹ ਦੋ ਥਾਂ, ਲੱਭਿਆ ਨਹੀਂ ਮੈਨੂੰ।
ਜਿਹਦੇ ਦੀ ਲੜਾਈ ਹੋਈ ਆ ਉਹਦੇ ਦੇ ਉਹ ਹੈ ਨਹੀਂ।
ਦੋ ਤਿੰਨ ਥਾਂ।
ਅੱਛਾ, ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਕਰਨੀ ਮੈਂ ਇਨਸਾਫ ਚਾਹੀਦਾ ਮੇਰਾ, ਵੀ ਇਹਨਾਂ ਨੂੰ ਚੰਗੀ ਤਰ੍ਹਾਂ ਦੇਵੇ ਦਨੇਸਰੀ ਸਜ਼ਾ ਹੋਵੇ ਉਹਨਾਂ ਨੂੰ, ਬਸ ਮੈਂ ਤਾਂ ਇਹ ਚਾਹੁੰਦੀ ਹਾਂ।
ਉਹਨਾਂ ਨੂੰ ਸਜ਼ਾ ਹੋਵੇ।
ਵੀਰ ਜੀ, ਮੇਰਾ ਬਹੁਤ ਬੁਰਾ ਹਾਲ ਕਰਤਾ ਘਰ ਦਾ, ਮੇਰਾ ਬੇੜਾ ਗਰਕ ਕੀਤਾ ਵੀ ਇਹਨਾਂ ਦੇ। ਮੇਰੀ ਵਹੁਟੀ ਐ ਖਿੱਚ ਲਈ ਵੀਰੇ ਐ ਕਰਕੇ, ਐ ਕਰਕੇ ਬਾਹਰ ਖਿੱਚ ਲਈ ਮੇਰੀ ਵਹੁਟੀ ਚ ਦਰਵਾਜ਼ਾ ਖੁੱਲਦਾ, ਸਾਨੂੰ ਮਾਰ ਦਿੰਦੇ ਵੀਰੇ ਤੇ ਸਾਡਾ ਬਣਦਾ ਕੀ?
ਬਾਹਰ ਖਿੱਚਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੇ।
ਬੱਚੇ ਮੇਰੇ ਤਿੰਨ ਸੀ, ਇਹਨਾਂ ਦੇ ਇੱਕ ਦੇ ਵੀ ਇੱਟ ਲੱਗ ਜਾਂਦੀ ਤੇ ਰਹਿ ਜਾਂਦਾ ਸਾਡਾ ਕੁਛ ਵੀ ਨਹੀਂ ਸਾਡਾ ਤਾਂ ਸੀਗਾ। ਅਸੀਂ ਲੁਕੋਏ ਆ ਬੱਚੇ ਇੱਥੇ।
ਹੁਣ ਪੁਲਿਸ ਤੁਹਾਡੀ ਕੋਈ ਸੁਣਦੀ ਨਹੀਂ ਪਈਗੀ?
ਸੁਣਦੀ ਨਹੀਂ ਪਈ, ਘੱਟ ਸੁਣਦੀ ਪਈ ਐ। ਅਸੀਂ ਤਾਂ ਬਹੁਤ ਜਾਣੇ ਪਏ ਪੁਲਿਸ ਵਾਲੇ ਕੋਲੇ ਵੀ। ਮੈਂ ਡੀਸੀ ਕਿੱਥੇ ਕਿੱਥੇ ਫਿਰਦੀ ਪਈ ਆ ਧੱਕੇ ਖਾਂਦੀ, ਕੱਲੀ ਜਨਾਨੀ ਆ ਜੀ, ਕੋਈ ਮਗਰ ਲੱਗਣ ਵਾਲਾ ਹੈ ਨਹੀਂਗਾ ਮੇਰੇ। ਮੇਰੇ ਕੋਈ ਬਰਾਦਰੀ ਮਗਰ ਨਹੀਂ ਲੱਗਦੀ ਪਈ, ਠੀਕ ਹੈ।
ਪਾਪਾ ਹੈ ਨਹੀਂ ਹੈ।
ਮੈਂ ਵਿਧਵਾ ਜਨਾਨੀ ਆ, ਠੀਕ ਹੈ। ਇੱਕ ਮੇਰਾ ਮੁੰਡਾ, ਬਾਕੀ ਮੇਰੇ ਕੋਈ ਨਹੀਂ ਹੈਗਾ, ਠੀਕ ਹੈ। ਮੈਂ ਤਾਂ ਕੱਲੀ ਆ ਜੀ ਬਿਲਕੁਲ।
ਇਨਸਾਫ ਚਾਹੀਦਾ ਜੀ ਮੈਨੂੰ ਤਾਂ ਬਈ, ਮੈਨੂੰ ਇਨਸਾਫ ਚਾਹੀਏ ਵੀ ਮੇਰਾ ਘਰ ਦਾ ਵੀ ਕਰੇ ਸਾਰਾ ਕੁਝ, ਮੇਰਾ ਜੋ ਟੁੱਟਿਆ ਫੁੱਟਿਆ ਸਾਰਾ ਕੁਝ ਕਰੋ।
ਮੈਂ ਬਿਮਾਰ ਇੰਨੀ ਤੇ ਮੈਂ ਗਲੂਕੋਸ ਲਵਾਇਆ ਹੈ ਤੇ ਮੈਂ ਦਵਾਈ ਲੈ ਕੇ ਆਈ। ਮੈਨੂੰ ਨਹੀਂ ਪਤਾ ਸੀ ਇਹ ਹਮਲਾ ਕਰਨਗੇ ਮੇਰੇ ਘਰ 'ਚ। ਇਹ ਆ ਕੇ ਮੇਰੇ ਘਰ 'ਚ ਹਮਲਾ ਕੀਤਾ। ਇਹ ਸਾਰੀ ਕਲੋਨੀ ਇੱਕ ਹੋ ਗਈ, ਮੈਂ ਇਕੱਲੀ ਹੋ ਗਈ।
ਇਕੱਲੇ ਹੋ ਗਏ।
ਮੇਰੇ ਬੱਚੇ ਛੋਟੇ ਛੋਟੇ, ਛੋਟੇ ਛੋਟੇ ਬੱਚੇ ਮੇਰੇ ਇਕੱਲੇ ਰੋਣ ਤੇ ਅਸੀਂ ਉੱਤੇ ਖੜੇ ਤੇ ਲੋਕੀ ਥੱਲੇ ਇੱਟਾਂ ਮਾਰਦੇ ਸੀ।
ਕਿੰਨੇ ਕੁ ਜਾਣੇ ਸੀਗੇ?
10-15 ਜਣੇ ਤੇ ਇੱਕ ਮੇਰੀ ਨਨਾਣ ਆਈ, ਫਿਰ ਮੇਰੀ ਭਰਜਾਈ ਆਈ, ਫਿਰ ਸਾਨੂੰ ਬਚਾਇਆ, ਫਿਰ ਸਾਨੂੰ ਬਚਾਇਆ, ਨਹੀਂ ਤਾਂ ਕਿਸੇ ਨੇ ਨਹੀਂ ਬਚਾਇਆ ਸਾਨੂੰ।
ਕਿਰਪਾਨਾਂ।
ਕਿਰਪਾਨਾਂ ਲੈ ਲੈ ਕੇ ਆ ਗਏ ਸੀ।
ਮੇਰੇ ਕੋ ਕਿਤਨਾ ਕੁਝ ਬੋਲਾ।
ਐਨੀ ਕਿਰਪਾਨਾਂ ਚਲਾਈ, ਸਾਨੂੰ ਪਤਾ ਜੀ। ਸਾਡੀ ਕੋਈ ਸੁਣਾਈ ਨਹੀਂ ਹੋਈ।
ਹੁਣ ਪੁਲਿਸ ਸੁਣਦੀ ਨਹੀਂ ਫਿਰ ਤੁਹਾਡੀ ਕੋਈ ਵੀ ਹੁਣ?
ਹੁਣ ਕਹਿਤਾ ਜੀ ਸਾਡੀ ਸੁਣਾਈ ਹੁੰਦੀ ਵੀ ਹੈ। ਹੁਣ ਕਹਿੰਦੇ ਪਏ ਹੈ ਕਿ ਬਈ ਜੇ ਤੁਸੀਂ ਕਿਸੇ ਨੂੰ ਦੱਸੋਗੇ ਤਾਂ ਤੁਹਾਡੇ ਨੂੰ ਮਾਰ ਦਾਂਗੇ।
ਮਾਰ ਦਾਂਗੇ।
ਉਹ ਘਰ ਹੈ ਇੱਥੋਂ ਦੇ ਤੁਹਾਡੇ ਮਹੱਲੇ ਦੇ ਤੁਹਾਡੇ?
ਇੱਥੇ ਦੇ ਹੀ ਹੈ ਤੇ ਉਹ ਕਹਿੰਦੇ ਤੁਹਾਡੀ ਕੁੜੀਆਂ ਨੂੰ ਚੱਕਾਂਗੇ। ਮੇਰੇ ਕੁੜੀਆਂ ਤਿੰਨ ਮੁਟਿਆਰਾਂ, ਪਿਓ ਹੈ ਨਹੀਂ ਜੀ ਉਹਨਾਂ ਦਾ।
ਸਾਡੇ ਤਾਂ ਆਪ ਨਹੀਂ ਹੈਗਾ ਬੰਦਾ।
ਦੱਸੋ ਹੁਣ ਮੈਂ ਕੀ ਕਰਾਂ?
ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ ਜੀ, ਸਾਨੂੰ ਇਨਸਾਫ ਇਹ ਚਾਹੀਦਾ, ਖਤਮ ਹੋਣੀ ਚਾਹੀਦੀ ਹੈ ਤੇ ਇੱਥੋਂ ਇਹ ਜਿਹੜੇ ਸਜ਼ਾ ਮਿਲਣੀ ਚਾਹੀਦੀ ਹੈ। ਠੀਕ ਹੈ ਜੀ। ਇੱਕ ਮੇਰੇ ਘਰ ਵੱਲ ਕੋਈ ਝਾਕੇ ਨਾ, ਠੀਕ ਹੈ ਜੀ। ਮੇਰੀ ਮੁਟਿਆਰਾਂ ਕੁੜੀਆਂ ਪੜ੍ਹਦੀਆਂ, ਕਹਿੰਦੇ ਸਕੂਲੋਂ ਚੱਕ ਲਾਂਗੇ।
ਇਹ ਬੋਲਦੇ ਆ।
ਇਹੋ ਜਿਹੇ ਗਲਤ ਫਲਤ ਮੁਲਾਜ਼ਮ ਬਹੁਤ ਗਲਤ ਬੋਲਿਆ, ਮੈਨੂੰ ਪਤਾ ਹੈ।
ਠੀਕ।